ਗੌਰਮੈਂਟ ਆਫ ਇੰਡੀਆ ਵੱਲੋਂ ਅਪਰੂਵਡ ਆ ਬਈ ਇਹ, ਤੁਸੀਂ ਵੇਖ ਸਕਦੇ ਹੋ ਉੱਤੇ ਲਿਖਿਆ ਹੋਇਆ approved by Government of India। Zero drill ਆ ਬਈ, 13 ਟਾਈਨ ਵਾਲੀ ਤੇ 75,000 ਰੁਪਿਆ ਰੇਟ ਆ। ਇਹ ਵੀ ਸਰਟੀਫਾਈਡ ਆ, ਦਿੜਬੇ ਬਣਦੇ ਆ ਬਈ। ਸੁਪਰ ਸੀਡਰ 8 ਫੁੱਟ ਆ ਇਹ। ਜਿਹਨੂੰ ਚਾਹੀਦਾ ਕਰ ਲਓ ਆਰਡਰ। ਦੇਖ ਸਕਦੇ ਹੋ ਇੱਥੇ ਲਿਖੇ ਆ, ਆਰ ਏ ਬਿੰਦਰ ਟ੍ਰੇਡਿੰਗ ਕੰਪਨੀ। ਜਿਹਨੂੰ ਜਿਹਨੂੰ ਚਾਹੀਦਾ ਕੰਟੈਕਟ ਕਰ ਲਓ। ਬਹੁਤ ਹੈਵੀ ਚੀਜ਼ ਬਣਾਇਆ। ਆਹ ਲੈ ਬਈ ਵੱਟਾਂ ਵਾਲਾ ਜਿੰਦਰਾ ਆ ਗਿਆ, ਤਵੀਆਂ ਵਾਲਾ ਹਨਾ, 35,000 ਰੁਪਿਆ ਰੇਟ, ਕੋਈ ਜ਼ਿਆਦਾ ਨਹੀਂ ਗਾ ਯਾਰ, ਸਹੀ ਆ। ਨਾਲੇ ਇਹਦਾ ਨਾ ਕੱਲਾ ਬੰਦਾ ਹੀ ਤਵੇ ਦੂਰ ਨੇੜੇ ਕਰ ਸਕਦਾ, ਵਧੀਆ ਸਿਸਟਮ ਹੈ। ਇਹ ਵੀ ਭੂਰ ਵਾਲਿਆਂ ਦਾ ਹੀ ਬਣਿਆ ਪਿਆ ਹਨਾ, ਤੇ ਬੜਾ ਨਜਾਇਜ਼ ਲੋਹਾ ਧੱਕਿਆ ਯਾਰ। ਤੇ ਪਿੱਛੇ ਨਾਲ ਦੀ ਨਾਲ ਮਤਲਬ ਕਿ ਜਿਹੜੀ ਤਵੀਆਂ ਖਾਲੀ ਪਾਉਂਦੀਆਂ ਵੱਟ ਪਾਉਣ ਲੱਗੀਆਂ, ਤੇ ਉਹ ਜਿਹੜਾ ਆਹ ਸਿਸਟਮ ਲੱਗਿਆ ਨਾ, ਇਹਦੇ ਪੱਤੀਆਂ ਲਾਈਆਂ ਸਾਈਡ ਤੇ, ਨਾਲ ਦੀ ਨਾਲ ਇਹ ਖਾਲੀ ਵੀ ਭਰ ਦਿੰਦਾ ਹਨਾ। ਉਧਰ ਆਹ ਪਏ ਆ ਤੋਤੇ ਬਈ, ਇਹ ਵੀ ਬਹੁਤ ਭੂਰ ਦੇ ਬਣੇ ਆ, ਬਹੁਤ ਜ਼ਿਆਦਾ ਨਿੱਗਰ ਆ। ਭਗਵਾਨ ਇੰਜੀਨੀਅਰ ਵਰਕਸ ਵਾਲੇ ਆ ਮਲੋਟ ਵਾਲੇ ਬਈ, ਇਹਨਾਂ ਦਾ ਹੈਗਾ ਕਟਰ ਹਨਾ, ਕਰਚੇ ਵੱਢਣ ਵਾਲਾ, ਤੇ ਵਧੀਆ ਸੋਲਿਡ ਚੀਜ਼ ਆ ਯਾਰ। ਤੇ ਮਤਲਬ ਕਿ 67,000 ਦਾ ਹੈਗਾ ਹਨਾ, ਰੀਪਰ ਬੋਲਦੇ, ਕਰਚਾ ਰੀਪਰ। ਆਹ ਨੌ ਹਲ ਪਏ ਆ ਜਿਵੇਂ 65,000 ਦੇ। ਬਹੁਤ ਨਿੱਗਰ ਚੀਜ਼ ਬਣਾਈ ਆ, ਫਰੇਮ ਫਰੂਮ ਬੜਾ ਵਧੀਆ ਬਣਾਇਆ ਇਹਨਾਂ ਦਾ ਹਨਾ। ਨਿੱਗਰ ਚੀਜ਼ ਆ, ਭੂਰ ਵਾਲਿਆਂ ਦੇ ਬਣੇ ਹੋਏ ਆ ਇਹ, ਭੂਰ ਸਿੰਘ ਐਗਰੀ ਇੰਪਲੀਮੈਂਟਸ। ਸੁਪਰ ਸੀਡਰ ਪਿਆ ਹੈਗਾ, ਹਰੇਕ ਦੇ ਉੱਤੇ ਕੀਮਤ ਵੀ ਲਾਈ ਆ ਜ਼ਿਆਦਾਤਰ ਇਹਨਾਂ ਨੇ ਜਿੰਨੇ ਵੀ ਸੰਦ ਆ। 8 ਫੁੱਟਾ ਹੈਗਾ, 2,52,000 ਰੁਪਿਆ ਕੀਮਤ ਹੈ ਇਹਦੀ ਤੇ।